ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ। ਟਾਈਮ ਇੱਥੇ ਪੌਣੇ ਕੁ ਤਿੰਨ ਵਜੇ ਦਾ ਹੋ ਗਿਆ। ਬੱਦਲ ਜੇ ਬੱਦਲ ਹੋ ਗਏ ਆ, ਮਤਲਬ ਪਹਿਲਾਂ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ, ਹੁਣ ਜਿਹੜੇ ਬੱਦਲ ਹੋ ਗਏ ਆ। ਤੇ ਤੁਹਾਡੇ ਵੱਲੀ ਮੌਸਮ ਕਿਵੇਂ, ਤੁਸੀਂ ਦੱਸਿਓ ਜ਼ਰੂਰ। ਤੇ ਮੰਮੀ ਹੁਣੀ ਗਏ ਹੋਏ ਆ ਪੁੰਨਿਆ ਤੇ, ਅੱਜ ਹੈਗੀ ਆ ਪੁੰਨਿਆ ਪੂਰਨਮਾਸ਼ੀ, ਟਾਹਲੀਆਣਾ ਸਾਹਿਬ ਗਏ ਹੋਏ ਆ। ਉੱਥੇ ਮਹਿਤੀਆਣਾ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਹੁੰਦਾ ਆ, ਉਹ ਆਉਣਾ ਆ ਅੱਜ ਟਾਹਲੀਆਣਾ ਸਾਹਿਬ। ਤੇ ਆਪਣੀ ਜਿਹੜੀ ਹੈਗੀ ਆ ਤਿਆਰੀ ਹੈਗੀ ਆ ਜੀ ਸਬਜ਼ੀ ਬਣਾਉਣ ਦੀ। ਸਬਜ਼ੀ ਬਣਾਉਣ ਲਈ ਆਪਾਂ ਨੇ ਮੂਲੀਆਂ ਜਿਹੜੀਆਂ ਕੱਦੂਕਸ਼ ਕਰ ਲਈਆਂ ਨੇ, ਤੜਕਾ ਆਪਣਾ ਕੱਟਿਆ ਪਿਆ ਵਾ ਤੇ ਆਪਾਂ ਲਾਉਣੇ ਆ ਤੜਕਾ। ਤੇ ਮੈਂ ਮੂਲੀਆਂ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਆ, ਆਪਾਂ ਤੁਹਾਨੂੰ ਅੱਜ ਉਹ ਦੱਸਦੇ ਆ, ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਆ ਤੁਸੀਂ ਵੀ ਜ਼ਰੂਰ ਦੱਸਿਓ। ਲਓ ਜੀ, ਕੜਾਹੀ ਆਪਣੀ ਪੂਰੀ ਗਰਮ ਹੋ ਗਈ। ਤੁਸੀਂ ਘਿਓ ਦਾ, ਤੇਲ ਦਾ ਜਾਂ ਦੇਸੀ ਘਿਓ ਦਾ, ਜਿਹੜੇ ਦਾ ਵੀ ਤੜਕਾ ਤੁਸੀਂ ਲਾਉਣਾ ਚਾਹੁੰਦੇ ਹੋ, ਉਹਦਾ ਤੜਕਾ ਜਿਹੜਾ ਲਗਾ ਲਿਓ। ਮੈਂ ਅਸੀਂ ਤਾਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਜ਼ਿਆਦਾਤਰ ਲਾਉਂਦੇ ਆ। ਤੁਸੀਂ ਦੇਖਿਆ ਹੀ ਹੋਣਾ ਕਾਫੀ ਸਾਰੀਆਂ ਮੇਰੀਆਂ ਵੀਡੀਓਜ਼ ਦੇ ਵਿੱਚ ਕਿ ਮੈਂ ਸਰ੍ਹੋਂ ਦਾ ਤੇਲ ਹੀ ਜ਼ਿਆਦਾ ਵਰਤਦੀ ਹਾਂ ਕੁਕਿੰਗ ਦੇ ਵਿੱਚ। ਥੋੜ੍ਹਾ ਤੇਲ ਪਾਵਾਂਗੇ ਕਿਉਂਕਿ ਖਾਂਸੀ ਪਹਿਲਾਂ ਹੀ ਬਹੁਤ ਜ਼ਿਆਦਾ ਹੋਈ ਹੋਈ ਆ, ਫਿਰ ਤੁਹਾਨੂੰ ਪਤਾ ਜਦੋਂ ਖਾਂਸੀ ਹੋ ਜੇ ਫਿਰ ਔਖਾ ਹੋ ਜਾਂਦਾ ਹੈ ਨਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਵਾ, ਧੂੰਆਂ ਦੇਖੋ ਛੱਡ ਦਿੱਤਾ ਉਹਨੇ ਕਿਉਂਕਿ ਗੈਸ ਫੁੱਲ ਆ ਤੇ ਕੜਾਹੀ ਆਪਣੀ ਬਹੁਤ ਜ਼ਿਆਦਾ ਗਰਮ ਹੋਈ ਹੋਈ ਸੀਗੀ। ਤੇ ਆਪਾਂ ਪਾਵਾਂਗੇ ਜੀ ਜੀਰਾ, ਤੇ ਇਹ ਆਪਾਂ ਨੇ ਲਸਣ ਤੇ ਪਿਆਜ਼ ਕੱਟੇ ਨੇ, ਅਦਰਕ ਮੈਂ ਨਹੀਂ ਇਹਦੇ ਵਿੱਚ ਪਾਉਂਦੀ। ਇਹਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ। ਖਾਂਸੀ ਦੀ ਦਵਾਈ ਤੁਹਾਨੂੰ ਦੱਸੀ ਸੀਗੀ, ਵੀਡੀਓ ਆਪਾਂ ਬਣਾਈ ਹੋਈ ਆ, ਪਹਿਲਾਂ ਪਾਈ ਹੋਈ ਆ ਖੰਘ ਦੀ ਦਵਾਈ ਦੀ ਵੀਡੀਓ ਜਿਹੜੀ ਆਪਣੇ ਚੈਨਲ ਤੇ ਪਹਿਲਾਂ ਪਾਈ ਹੋਈ ਆ, ਤੁਸੀਂ ਉਹ ਤੁਸੀਂ ਦੇਖ ਲਿਓ। ਉਹਦੇ ਨਾਲ ਬਹੁਤ ਜਲਦੀ ਆਰਾਮ ਆਉਂਦਾ ਆ। ਮੈਂ ਉਹੀ ਦਵਾਈ ਆ ਜਿਹੜੀ ਯੂਜ਼ ਕਰ ਰਹੀ ਹਾਂ। ਉਹਦੇ ਵਿੱਚ ਪਾਏ ਨੇ ਆਪਾਂ ਨੇ ਲੌਂਗ, ਹਰੀ ਮਿਰਚ ਤੇ ਕਾਲੀ ਮਿਰਚ। ਜੇ ਤੁਸੀਂ ਲੌਂਗ ਨਹੀਂ ਪਾਉਣਾ ਚਾਹੁੰਦੇ, ਤੁਸੀਂ ਵੱਡੀਆਂ ਇਲਾਇਚੀਆਂ ਪਾ ਲਿਓ। ਵੱਡੀਆਂ ਇਲਾਇਚੀਆਂ ਬਹੁਤ ਵਧੀਆ ਅਸਰਦਾਰ ਹੁੰਦੀਆਂ ਵਾ। ਤੇ ਉਹਨਾਂ ਨੂੰ ਭੁੰਨ ਕੇ ਤੇ ਸ਼ਹਿਦ ਵਿੱਚ ਰਲਾ ਕੇ ਲਿਆ ਵਾ, ਉਹਦੇ ਨਾਲ ਖਾਂਸੀ ਆ ਜਿਹੜੀ ਬਹੁਤ ਛੇਤੀ ਲੋਟ ਆਉਂਦੀ ਹੈ, ਆਰਾਮ ਆਉਂਦਾ ਹੈ ਖਾਂਸੀ ਨੂੰ।
ਥੋੜ੍ਹਾ ਜਿਹਾ ਸਿਮ ਕਰ ਦਿੰਦੇ ਹਾਂ ਗੈਸ। ਮੈਂ ਉਹੀ ਖਾਂ ਉਹੀ ਮਤਲਬ ਦਵਾਈ ਲਈ ਆ, ਮੈਨੂੰ ਬਹੁਤ ਜ਼ਿਆਦਾ ਖਾਂਸੀ ਸੀ, ਹੁਣ ਤਾਂ ਵੀਹ ਪਰਸੈਂਟ ਰਹਿ ਗਈ, ਹੁਣ ਤਾਂ ਵੀਹ ਪਰਸੈਂਟ ਰਹਿ ਗਈ। ਬਹੁਤ ਜ਼ਿਆਦਾ ਖਾਂਸੀ ਹੋਈ ਹੋਈ ਸੀ, ਮੇਰਾ ਬੁਰਾ ਹਾਲ ਸੀ, ਸਾਹ ਨਹੀਂ ਸੀ ਨਿਕਲਦਾ ਮੇਰਾ। ਇਸੇ ਕਰਕੇ ਜਿਹੜੇ ਵਲੋਗ ਵੀ ਨਹੀਂ ਸੀ ਆ ਰਹੇ। ਮੈਂ ਉਹ ਦਵਾਈ ਲਈ ਹੈ, ਤਿੰਨ ਚਾਰ ਦਿਨ ਲਗਾਤਾਰ ਲੈ ਲਈ, ਉਹਦੇ ਨਾਲ ਮੈਨੂੰ ਜਿਹੜਾ ਹੈਗਾ ਆ ਕਾਫੀ ਜ਼ਿਆਦਾ ਆਰਾਮ ਆ ਮਿਲ ਗਿਆ ਵਾ। ਤੇ ਇੱਧਰ ਆਪਾਂ ਕੱਟਦੇ ਹਾਂ ਤੜਕਾ, ਤਾਂ ਕੱਟ ਲਿਆ, ਮਤਲਬ ਹਰੀਆਂ ਮਿਰਚਾਂ ਕੱਟਦੇ ਹਾਂ। ਤੜਕਾ ਆਪਣਾ ਕਾਫੀ ਹੱਦ ਤੱਕ ਜਿਹੜਾ ਭੁੱਜ ਚੁੱਕਿਆ ਵਾ, ਤੇ ਆਪਾਂ ਮਿਰਚਾਂ ਜਿਹੜੀਆਂ ਬਰੀਕ ਬਰੀਕ ਕੱਟ ਲਈਏ ਹਰੀਆਂ। ਵੈਸੇ ਤਾਂ ਮੇਰੇ ਕੋਲ ਕੈਂਚੀ ਵੀ ਹੈਗੀ ਆ ਮਿਰਚਾਂ ਕੱਟਣ ਵਾਲੀ, ਜਿਹੜੀ ਆਪਾਂ ਔਨਲਾਈਨ ਮੰਗਵਾਈ ਹੋਈ ਆ, ਪਰ ਅੱਜ ਮੈਂ ਕਿਹਾ ਕਰਦ ਨਾਲ ਹੀ ਕੱਟ ਲੈਂਦੇ ਆ। ਪੁੱਤ ਨਹਾਉਣਾ ਵਾ ਜਸ਼ਨ ਨੇ ਤਾਂ ਹੁਣ ਠਹਿਰ ਕੇ ਖੇਡ ਲੂਗਾ, ਨਹਾਉਣਾ ਇਹਨੇ ਪੁੱਤ, ਨਹਾ ਕੇ ਖੇਡੂਗਾ। ਸਾਰਾ ਦਿਨ ਜਵਾਕਾਂ ਨੂੰ ਖੇਡਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ, ਖੇਡੀ ਜਾਂਦੇ ਸਵੇਰ ਦੇ। ਮੈਂ ਕਿਹਾ ਹੁਣ ਤਾਂ ਨਹਾ ਲਓ, ਹਲੇ ਵੀ ਨਹੀਂ ਆਖੇ ਲੱਗਦੇ। ਹੁਣ ਮੈਂ ਨਵਾਉਣੀ ਤੜਕਾ ਲਾ ਕੇ। ਲਓ ਜੀ, ਗੈਸ ਆਪਾਂ ਨੇ ਦੁਬਾਰਾ ਤੋਂ ਕਰਤਾ ਫੁੱਲ, ਤੇ ਤੜਕਾ ਤੁਸੀਂ ਦੇਖ ਸਕਦੇ ਚੰਗੀ ਤਰ੍ਹਾਂ ਆਪਣਾ ਭੁੱਜ ਗਿਆ। ਹੁਣ ਇਹਦੇ ਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮਿਕਸ ਕਰ ਦਿੰਨੇ ਆ। ਸਵਾਦ ਅਨੁਸਾਰ ਨਮਕ, ਇਹ ਹੈਗੀ ਆ ਜੀ ਹਲਦੀ, ਥੋੜ੍ਹੀ ਜਿਹੀ ਵਿੱਚ ਲਾਲ ਮਿਰਚ ਪਾ ਦਿੰਨੇ ਆ, ਤੇ ਹੈਗੀ ਆ ਕਾਲੀ ਮਿਰਚ। ਤੇ ਹੁਣ ਇਹਨਾਂ ਨੂੰ ਭੁੰਨਦੇ ਆ। ਥੋੜ੍ਹਾ ਜਿਹਾ ਪਾਣੀ ਪਾ ਦਈਏ, ਚਿਮਣੀ ਛੱਡਦਾ, ਕਿਉਂਕਿ ਜਦੋਂ ਆਪਾਂ ਪਾਣੀ ਪਾਉਂਦੇ ਹਾਂ ਫਿਰ ਧੂੰਆਂ ਜਿਹਾ ਜ਼ਿਆਦਾ ਨਿਕਲਦਾ ਆ, ਤੇ ਫਿਰ ਉਹਦੇ ਨਾਲ ਨਾ ਰਸੋਈ ਦੇ ਵਿੱਚ ਚਿੱਪ ਚਿੱਪ ਜਿਹੀ ਹੋ ਜਾਂਦੀ ਹੈ, ਭਾਂਡੇ ਧੋਤੇ ਧਵਾਏ ਵੀ ਖਰਾਬ ਹੋ ਜਾਂਦੇ ਆ। ਤੇ ਇਸ ਕਰਕੇ ਮੈਂ ਜਿਹੜੀ ਹੈਗੀ ਆ ਜਦੋਂ ਪਾਣੀ ਪਾਉਂਦੀ ਹਾਂ ਤੜਕੇ ਦੇ ਵਿੱਚ, ਉਦੋਂ ਚਿਮਣੀ ਛੱਡ ਦਿੰਦੀ ਆ। ਵੈਸੇ ਜੇ ਮਤਲਬ ਕਿ ਆਫ ਕੈਮਰਾ ਤੜਕਾ ਲਾਵਾਂ, ਫਿਰ ਤਾਂ ਤੜਕਾ ਲਾਉਣ ਵੇਲੇ ਛੱਡ ਲਈਦੀ ਹੈ ਚਿਮਣੀ, ਪਰ ਹੁਣ ਮੈਂ ਜਿਹੜਾ ਹੈਗਾ ਆ ਵੀਡੀਓ ਬਣਾਉਣੀ ਸੀ, ਤਾਂ ਕਰਕੇ ਜਿਹੜਾ ਮੈਂ ਚਿਮਣੀ ਨਹੀਂ ਛੱਡੀ ਸੀਗੀ।
ਲਓ ਜੀ, ਆਪਣਾ ਜਿਹੜਾ ਤੜਕਾ ਆ ਭੁੱਜ ਗਿਆ ਆ, ਪਾਣੀ ਦਾ ਵੀ ਚੰਗੀ ਤਰ੍ਹਾਂ ਸੇਕ ਲੱਗ ਲਿਆ, ਜਿੰਨਾ ਲੱਗ ਗਿਆ ਵਾ, ਪਾਣੀ ਸੁੱਕ ਚੁੱਕਿਆ ਆ, ਮਸਾਲੇ ਭੁੱਜ ਗਏ ਆ। ਤੇ ਜਿੰਨਾ ਕੁ ਆਪਾਂ ਤੇਲ ਪਾਇਆ ਸੀ ਉਸ ਹਿਸਾਬ ਨਾਲ ਤੜਕੇ ਨੇ ਤੇਲ ਵੀ ਛੱਡ ਦਿੱਤਾ, ਕਿਉਂਕਿ ਆਪਾਂ ਤੇਲ ਥੋੜ੍ਹਾ ਪਾਇਆ ਸੀਗਾ। ਤੇ ਹੁਣ ਇਹਦੇ 'ਚ ਪਾ ਦਿਆਂਗੇ ਆਪਾਂ ਕੱਦੂਕਸ਼ ਕੀਤੀਆਂ ਹੋਈਆਂ ਮੂਲੀਆਂ। ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆ ਤੜਕੇ 'ਚ ਮਿਕਸ ਕਰ ਦਿਆਂਗੇ। ਹਲਕਾ ਜਿਹਾ ਇਹਦੇ 'ਚ ਮੈਂ ਪਾਣੀ ਪਾ ਦੂੰਗੀ ਤਾਂ ਕਿ ਥੱਲੇ ਨਾ ਲੱਗਣ। ਮੂਲੀਆਂ ਦਾ ਪਾਣੀ ਹੈ ਜਿਹੜਾ ਮੈਂ ਨਿਚੋੜ ਦਿੱਤਾ ਸੀ ਚੰਗੀ ਤਰ੍ਹਾਂ ਧੋ ਤੀਆਂ ਕੱਦੂਕਸ਼ ਕਰਕੇ ਨਾ, ਤੇ ਦੁਬਾਰਾ ਮੈਂ ਧੋ ਲਈਆਂ, ਧੋ ਕੇ ਤੇ ਪਾਣੀ ਜਿਹੜਾ ਵਿੱਚੋਂ ਆ ਨਿਚੋੜ ਦਿੱਤਾ। ਫਿਰ ਆਪਾਂ ਲਿਆਉਂਦੇ ਹਾਂ ਧਨੀਆ ਤੋੜ ਕੇ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ 'ਚ ਸੇਕ ਲੱਗਣ ਨੂੰ ਇਹਨੂੰ ਛੱਡ ਜਾਂਦੇ ਹਾਂ। ਲਓ ਜੀ, ਇਹਨਾਂ ਨੂੰ ਆਪਾਂ ਕਰ ਦਿੰਦੇ ਹਾਂ ਮਿਕਸ। ਜੇ ਤੁਸੀਂ ਚਾਹੋ ਤਾਂ ਇਹਦੇ 'ਚ ਦੁੱਧ ਵੀ ਪਾ ਸਕਦੇ ਹੋ, ਦੁੱਧ ਪਾ ਕੇ ਬਹੁਤ ਟੇਸਟੀ ਸਬਜ਼ੀ ਜਿਹੜੀ ਮੂਲੀਆਂ ਦੀ ਬਣਦੀ ਆ। ਲਓ ਜੀ, ਮੈਂ ਤੋੜ ਲਿਆਵਾਂ ਧਨੀਆ, ਤੋੜ ਕੇ ਤੇ ਧੋ ਕੇ ਤੇ ਕੱਟ ਕੇ ਫੇਰ ਮੈਂ ਪਾਉਣੀ, ਜਦ ਤਾਈਂ ਸਬਜ਼ੀ ਜਿਹੜੀ ਆਪਣੀ ਪ੍ਰੋਪਰ ਤਰੀਕੇ ਨਾਲ ਬਣ ਜੂਗੀ। ਲਓ ਜੀ, ਮੂਲੀਆਂ ਰਿੱਝਦੀਆਂ ਨੂੰ ਆਪਣੀਆਂ ਨੂੰ ਕਾਫੀ ਜਿਹੜਾ ਟਾਈਮ ਆ ਹੋ ਗਿਆ, ਤੇ ਆਪਾਂ ਦੇਖਦੇ ਹਾਂ। ਦੇਖੋ ਬਣ ਗਈਆਂ ਨੇ। ਜੇ ਤਾਂ ਆਪਾਂ ਰੋਟੀਆਂ 'ਚ ਪਾਉਣੀਆਂ ਹੁਣ ਤਾਂ ਫਿਰ ਆਪਾਂ ਥੋੜ੍ਹੀਆਂ ਜਿਹੀਆਂ ਹੋਰ ਇਹਦੇ 'ਚ ਪਾਣੀ ਆ ਜਿਹੜਾ ਸੁਕਾ ਲਾਂਗੇ, ਪਰ ਆਪਾਂ ਹੁਣ ਇਹ ਸਬਜ਼ੀ ਰੋਟੀਆਂ 'ਚ ਨਹੀਂ ਪਾਉਣੀ ਹੈਗੀ ਗੀ। ਤੇ ਆਪਣੀ ਹਿਸਾਬ ਨਾਲ ਸਹੀ ਆ। ਵਿੱਚ ਇਹਦੇ 'ਚ ਦੁੱਧ ਪਾਵਾਂਗੇ ਥੋੜ੍ਹਾ ਜਿਹਾ, ਇਹ ਆਪਾਂ ਪਾਤਾ ਇਹਦੇ 'ਤੇ ਧਨੀਆ। ਲਓ ਜੀ, ਤੇ ਦੁੱਧ ਤਾਂ ਪਾ ਹੀ ਦੇਣਾ।
ਲਓ ਜੀ, ਫੁੱਲ ਕਰੀਮ ਵਾਲਾ ਕੱਚਾ ਦੁੱਧ ਆਪਾਂ ਇਹਦੇ ਵਿੱਚ ਪਾ ਦਿੱਤਾ ਆ। ਥੋੜਾ ਹੋਰ ਪਾ ਦਿੰਦੇ ਹਾਂ। ਜਿੰਨਾ ਤੁਸੀਂ ਦੁੱਧ ਪਾਉਣਾ ਚਾਹੋ ਇਹਦੇ ਵਿੱਚ ਸਬਜ਼ੀ 'ਚ ਪਾ ਸਕਦੇ ਹੋ। ਦੁੱਧ ਪਾ ਕੇ ਬਹੁਤ ਟੇਸਟੀ ਸਬਜ਼ੀ ਜਿਹੜੀ ਇਹ ਬਣਦੀ ਹੈ। ਚਲੋ ਜੀ, ਹੁਣ ਇਹਨੂੰ ਇੱਕ ਉਬਾਲਾ ਦੇ ਦਿਆਂਗੇ। ਇਹਦੇ ਨਾਲ ਦੁੱਧ ਦਾ ਕੱਚਾ ਪਾਣਾ ਜਿਹੜਾ ਦੂਰ ਹੋ ਜਾਊਗਾ ਤੇ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਜਾਊਗੀ।
ਇੱਕ ਤਾਂ ਸਟਾ ਲੈਂਦੇ ਰੇਤਾ ਭੈਣ ਚੋਦ ਲੱਗ ਗਿਆ।
ਲਓ ਜੀ, ਦੁੱਧ ਨੂੰ ਉਬਾਲ ਆਉਣਾ ਸ਼ੁਰੂ ਜਿਹੜਾ ਹੋ ਗਿਆ ਵਾ। ਥੋੜਾ ਜਿਹਾ ਇਹਨੂੰ ਹੋਰ ਉਬਾਲਾ ਦੇ ਕੇ ਫਿਰ ਆਪਾਂ ਗੈਸ ਆ ਜਿਹੜਾ ਬੰਦ ਕਰ ਦਿਆਂਗੇ। ਤੇ ਇੱਧਰ ਸਰਦਾਰ ਜੀ ਨੇ ਜਿਹੜਾ ਚੰਦ ਚਾੜਤਾ, ਦੇਖੋ ਚਾਹ ਡੋਲਤੀ ਸਾਰੇ ਗੈਸ ਤੇ, ਜਾਣੀ ਕਿ ਮੇਰਾ ਕੰਮ ਆ ਜਿਹੜਾ ਵਧਾ ਦਿੱਤਾ। ਲਓ ਜੀ, ਸਬਜ਼ੀ ਨੂੰ ਉਬਾਲਾ ਜਿਹੜਾ ਆ ਗਿਆ ਤੇ ਗੈਸ ਆਪਾਂ ਨੇ ਕਰ ਦਿੱਤਾ ਬੰਦ। ਤੇ ਜੇ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਬਲੌਗ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ।